ਕਿ ਲੋਕ ਸਵਾਲ ਕਰਦੇ ਨੇ ਕਿ nawanshahr railway road ਦੋ ਬੰਦਿਆਂ ਦੀ ਲੜਾਈ ਦੀ ਚੜ ਗਿਆ ਭੇਟ ਕਾਸ ਤੋਂ। ਪਹਿਲੇ ਲੱਖਾਂ ਦੀ ਗੱਲ ਕਰਦੇ ਸਨ, ਹੁਣ ਵਾਲੇ ਕਰੋੜਾਂ ਦੀ ਗੱਲ ਕਰਦੇ ਨੇ। ਕਾਗਜ਼ਾਂ 'ਚ ਹੀ railway road ਦਾ ਵਧੀ ਜਾਂਦਾ ਰੇਟ ਕਾਸ ਤੋਂ, ਕਾਗਜ਼ਾਂ 'ਚ ਹੀ railway road ਦਾ ਵਧੀ ਜਾਂਦਾ ਰੇਟ ਕਾਸ ਤੋਂ। ਇਹ ਸਿਆਸੀ ਪਿਆਸੇ, ਇਹ ਸਿਆਸਤ ਦੇ ਪਿਆਸੇ, ਧਿਆਨ ਦਿਓ ਗੱਲ ਤੇ ਜਰਾ, ਇਹ ਸਿਆਸਤ ਦੇ ਪਿਆਸੇ ਨਦੀਆਂ ਪੀ ਗਏ, ਸਾਗਰ ਪੀ ਗਏ, ਫਿਰ ਵੀ ਇਹਨਾਂ ਦਾ ਭਰਦਾ ਨਹੀਂ ਉਹ ਪੇਟ ਕਾਸ ਤੋਂ, ਫਿਰ ਵੀ ਇਹਨਾਂ ਦਾ ਭਰਦਾ ਨਹੀਂ ਉਹ ਪੇਟ ਕਾਸ ਤੋਂ। ਬਹੁਤੀ ਗੱਲ ਹੈ, ਆਪਾਂ ਬਹਿ ਕੇ ਗੱਲ ਕਰ ਲੈਂਦੇ ਹਾਂ। ਚਲੋ ਛੱਡੋ, ਤੁਸੀਂ ਮੇਰੇ ਨਾਲ ਕਰੋਗੇ ਡਿਬੇਟ ਕਾਸ ਤੋਂ, ਤੁਸੀਂ ਮੇਰੇ ਨਾਲ ਕਰੋਗੇ ਡਿਬੇਟ ਕਾਸ ਤੋਂ। ਸਤਿ ਸ਼੍ਰੀ ਅਕਾਲ, PB ਬੱਤੀ nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਔਰ ਸਾਥੀਓ, ਪਿੱਛੇ ਜਿਹੜੇ ਮੇਰੇ ਆ ਗਰਦਾ ਉੱਡਦਾ, ਇਹ ਤੋਂ ਵੀ ਅੰਦਾਜ਼ਾ ਲੱਗ ਜਾਣਾ। ਪਿੱਛੇ ਜਿਹੜੇ ਮੇਰੇ ਬਿਲਕੁਲ ਨਾਲ ਆ ਗਾਰੇ ਨਾਲ ਭਰਿਆ ਟੋਇਆ, ਇਹਨੂੰ ਦੇਖ ਕੇ ਵੀ ਅੰਦਾਜ਼ਾ ਲੱਗ ਜਾਣਾ ਇਹ ਇਨਸਾਫ ਦਾ ਗਲਾ ਘੁੱਟ ਕੇ ਉਹਨੂੰ ਦੱਬਿਆ ਪਿਆ ਇਹਦੇ ਵਿੱਚ। ਔਰ ਲੋਕ ਤਾਂ ਇਹ ਵੀ ਕਹਿੰਦੇ ਆ ਕਿ ਜਿੰਨੇ ਵੀ ਸਾਨੂੰ ਲੀਡਰ ਮਿਲੇ ਆ, ਸਾਰੇ ਗੱਲਾਂ ਕਰਦੇ, ਹਾਲਾਂਕਿ ਮੋਹਰੇ ਬੋਲਣ ਲਈ ਉਹਨਾਂ ਨੇ ਮੈਨੂੰ ਰੱਖਿਆ ਹੋਇਆ। ਉਹ ਕਹਿੰਦੇ ਕਿ ਤੂੰ ਹੀ ਬੋਲਣਾ, ਸਾਡੀ ਆਵਾਜ਼ ਤੂੰ ਬਣਨਾ। ਔਰ ਮੈਨੂੰ ਕਹਿੰਦੇ ਆ, ਕਹਿੰਦੇ ਕਿ ਸਾਨੂੰ ਜਿੰਨੇ ਲੀਡਰ ਵੀ ਮਿਲੇ ਹਾਲੇ ਤੱਕ ਬਨਾਰਸ ਦੇ ਠੱਗ ਹੀ ਮਿਲਿਆ। ਬੱਚਾ ਦੇਖੋ ਮੂੰਹ ਤੇ ਮਾਸਕ ਪਾ ਕੇ ਤੁਰਿਆ ਫਿਰਦਾ, ਔਰ ਦੁਕਾਨਾਂ ਵਾਲੇ ਵੀ ਮਾਸਕ ਲਾਈ ਫਿਰਦੇ ਆ। ਕਾਰਨ ਇਹੀ ਹੈ, ਭੈਣਾਂ ਨੇ ਚੁੰਨੀਆਂ ਲਈਆਂ ਮੂੰਹ ਤੇ, ਕਾਰਨ ਇਹੀ ਹੈ ਕਿ ਕੋਵਿਡ ਵਰਗੇ ਹਾਲਾਤ ਇਸੇ ਕਰਕੇ ਕਹਿੰਦੇ ਕਿਉਂਕਿ ਮਿੱਟੀ ਗਰਦਾ ਹੈ ਹੀ ਇੰਨਾ। ਲੋਕ ਕਹਿੰਦੇ ਨੇ ਕਿ ਬਨਾਰਸ ਦੇ ਠੱਗਾਂ ਜਿਹੇ ਲੀਡਰ ਸਾਨੂੰ ਮਿਲੇ ਨੇ। ਲੋਕ ਇਹ ਵੀ ਕਹਿੰਦੇ ਨੇ ਕਿ ਇਹ ਲੀਡਰ ਬੜੀ ਚੰਗੀ ਤਰ੍ਹਾਂ ਜਾਣਦੇ ਕਿ ਅੱਖਾਂ ਤੋਂ ਸੁਰਮਾ ਕਿੱਦਾਂ ਚੁਰਾਉਣਾ ਤੇ ਉਹਨੂੰ ਕਿੱਦਾਂ ਵੇਚਣਾ। ਲੋਕਾਂ ਦੀ ਅੱਖਾਂ 'ਚੋਂ ਚੰਗਿਆੜੇ ਨਿਕਲਦੇ ਆ, ਲੀਡਰ ਹੱਥ ਲਮਕਾਉਂਦੇ ਆ ਜਾਂਦੇ ਆ, ਲੋਕ ਮੱਥੇ ਤੇ ਹੱਥ ਮਾਰਦੇ ਆ ਕਿ ਯਾਰ ਸਾਰੀ ਜ਼ਿੰਦਗੀ ਕਿਹਨਾਂ ਦੇ ਮਗਰ ਲੱਗੇ ਰਹੇ ਜਿਹੜੇ ਸਾਡੇ ਬਾਰੇ ਬਿਲਕੁਲ ਨਹੀਂ ਸੋਚਦੇ। ਔਰ ਸੱਚ ਪੁੱਛੋ ਤਾਂ ਲੀਡਰ ਇਹਨਾਂ ਰਾਹਾਂ ਤੋਂ ਆਂਦੇ ਵੀ ਨਹੀਂ। ਕਾਰਨ ਇਹੀ ਹੈ ਕਿਉਂਕਿ ਲੀਡਰਾਂ ਨੂੰ ਪਤਾ ਕਿ ਉਹਨਾਂ ਦਾ ਯਕੀਨ ਖਤਮ ਹੋ ਗਿਆ, ਉਹਨਾਂ ਨੂੰ ਪਤਾ ਉਹ ਕੁਝ ਕਰਨ ਜੋਗੇ ਹੈ ਹੀ ਨਹੀਂ, ਲੋਕਾਂ ਨੂੰ ਸਿਵਾਏ ਪਰੇਸ਼ਾਨ ਕਰਨ ਤੋਂ। ਹੁਣ ਆਪਾਂ ਇਸ ਰੋਡ ਦੀ ਗੱਲ ਕਰਦੇ ਹਾਂ ਸਾਥੀਓ। ਮਹੀਨਾ ਪਹਿਲਾਂ ਬੜੇ ਹੀ ਜ਼ੋਰ ਸ਼ੋਰ ਨਾਲ, ਢੋਲ ਨਗਾੜਿਆਂ ਨਾਲ, ਲੱਡੂ ਵੰਡ ਕੇ, ਲੱਡੂ ਜੇਸੀਬੀ ਮਸ਼ੀਨ ਦੇ ਮੂਹਰੇ ਰੱਖ ਕੇ ਸ਼ੁਰੂਆਤ ਕੀਤੀ ਗਈ ਸੀਗੀ। ਉਸ ਸਮੇਂ ਲੋਕਾਂ ਨੇ ਵੀ ਖੁਸ਼ੀ ਮਨਾਈ ਸੀ, ਕਹਿੰਦੇ ਕਿ ਚੱਲ ਥੋੜੀ ਦੇਰ ਔਖੇ ਹੋ ਲਾਂਗੇ, ਲੇਕਿਨ ਬਣੂਗੀ ਤਾਂ ਸਹੀ, ਕਦੇ ਤਾਂ ਸੜਕ ਬਣੂਗੀ। ਪਰ ਪੰਦਰਾਂ ਦਿਨ ਬਾਅਦ ਕੰਮ ਰੁਕ ਜਾਂਦਾ ਔਰ ਹੁਣ ਤਕਰੀਬਨ ਪੰਦਰਾਂ ਦਿਨ ਫਿਰ ਤੋਂ ਹੋ ਗਏ। ਆਈ ਜਰਾ ਮੇਰੇ ਨਾਲ, ਮੈਂ ਇੱਕ ਚੀਜ਼ ਦਿਖਾਣੀ ਚਾਹੁੰਦਾ। ਪੰਦਰਾਂ ਦਿਨ ਫਿਰ ਤੋਂ ਹੋ ਗਏ ਆ, ਕੰਮ ਰੁਕਿਆ ਪਿਆ। ਲੋਕ ਇਹ ਵੀ ਕਹਿੰਦੇ ਆ ਕਿ ਸਤਿ ਸ਼੍ਰੀ ਅਕਾਲ ਜੀ, ਆਹ ਤੁਸੀਂ ਆਹ ਸੀਟ ਦੇਖੋ, ਇੱਕ ਕਲੀਨਿਕ ਦੇ ਬਾਹਰ ਆ ਸੀਟ ਪਈ ਆ, ਸਵੇਰ ਦੇ ਤਿੰਨ ਚਾਰ ਵਾਰ ਸਾਫ਼ ਕਰ ਚੁੱਕੇ ਤੇ ਹੁਣ ਇਹਦੇ ਹਾਲਾਤ ਕਿਹੋ ਜਿਹੇ ਆ। ਪਹਿਲਾਂ ਮੈਂ ਸੋਚਦਾ ਸੀ ਕਿ ਉਂਗਲੀ ਲਾ ਕੇ ਦਿਖਾਊਂਗਾ, ਹੁਣ ਮੈਂ ਸੋਚਦਾ ਕਿ ਮੈਂ ਕਾਹਨੂੰ ਇਨਫੈਕਸ਼ਨ ਲੈਣੀ ਆ। ਤੇ ਸਾਥੀਓ, ਪੰਦਰਾਂ ਦਿਨ ਤੋਂ ਕੰਮ ਠੱਪ ਹੈ। ਇੱਕ ਪਾਸੇ ਦੀ ਜਿਹੜੀ ਆ ਪਾਈਪਲਾਈਨ ਲਈ ਮਿੱਟੀ ਪੁੱਟ ਕੇ ਉਹਨੂੰ ਏਦਾਂ ਹੀ ਵਿਛਾ ਦਿੱਤਾ ਗਿਆ, ਕੋਈ ਚੰਗੀ ਤਰ੍ਹਾਂ ਮੁਰੰਮਤ ਨਹੀਂ ਹੋਈ। ਔਰ ਲੋਕ ਇਹੀ ਕਹਿੰਦੇ ਆ ਕਿ ਜੇ ਤੁਸੀਂ ਇੱਕ ਵਾਰੀ ਰੇਸ 'ਚ ਭੱਜ ਕੇ ਖਰਗੋਸ਼ ਵਾਂਗੂ ਆਰਾਮ ਨਾਲ ਘੋੜੇ ਵੇਚ ਕੇ ਸੋਣਾ ਹੀ ਸੀਗਾ, ਤਾਂ ਇਹਨੂੰ ਕੱਛੂ ਕੁੰਮੇ ਦੀ ਚਾਲ 'ਚ ਹੀ ਰਹਿਣ ਦਿੰਦੇ। ਔਰ ਨਾਲੇ ਇਹ ਕਿਹੜਾ ਪੈਸੇ ਆ, ਜੇ ਅਸੀਂ ਇੱਕ ਪਾਸੇ ਜਿਹੜੀ ਮੌਜੂਦਾ ਸਰਕਾਰ ਦੇ ਲੀਡਰ ਹੈ ਉਹ ਦਮਗੱਜੇ ਮਾਰਦੇ ਆ ਕਿ ਪੈਸੇ ਬਹੁਤ ਹੈ, ਸਾਡੇ ਸੀਐਮ ਸਾਹਿਬ ਵੀ ਕਹਿੰਦੇ ਹੁੰਦੇ ਪੈਸੇ ਤਾਂ ਬਹੁਤ ਹੈ। ਜੇ ਪੈਸੇ ਬਹੁਤ ਆ ਤਾਂ ਇਹਦਾ ਕਿਹੜਾ ਰੀਚਾਰਜ ਮੁੱਕ ਗਿਆ ਕਿ ਬਸ ਇੰਨਾ ਕੁ ਰੀਚਾਰਜ ਹੋਇਆ ਸੀਗਾ ਜੀ, ਇਹਦੀ ਸਿਰਫ ਦੋ ਜੀ ਬੀ ਜਿਹੜਾ ਡਾਟਾ ਸੀਗਾ, ਹੁਣ ਮੁੜ ਕੇ ਦੁਬਾਰਤੀ ਜੇ ਇਹਨੂੰ ਚਲਾਉਣਾ ਤਾਂ ਹੋਰ ਦੋ ਜੀ ਬੀ ਡਾਟੇ ਲਈ ਜਿਹੜਾ ਤੁਹਾਨੂੰ ਰੀਚਾਰਜ ਕਰਨਾ ਪੈਣਾ। ਤਾਂ ਇੱਕ ਹੋਰ ਸਵਾਲ ਲੋਕ ਕਰਦੇ ਆ, ਉਹ ਕਹਿੰਦੇ ਕਿ ਮੋਹਰੇ ਉਧਰਲੇ ਪਾਸੇ ਵੀ ਪੱਥਰ ਰੱਖ ਦਿੱਤਾ, ਜਦੋਂ ਐਂਟਰ ਕਰਨਾ ਨਹਿਰੂ ਗੇਟ ਤੋਂ ਥੋੜਾ ਅੱਗੇ ਆ ਕੇ ਇਧਰਲੇ ਪਾਸੇ ਵੀ ਪੱਥਰ ਰੱਖਿਆ। ਉਹ ਕਹਿੰਦੇ ਗੱਡੀਆਂ, ਟਿੱਪਰ, ਟਰੱਕ, ਟਰਾਲੇ, ਬੱਸਾਂ ਸਾਰਾ ਕੁਝ ਤਾਂ ਆਉਂਦਾ ਹੀ, ਨਾਲੇ ਕੰਮ ਕਿਹੜਾ ਚੱਲਦਾ? ਜਦ ਸਾਰਾ ਕੁਝ ਆਉਂਦਾ ਤਾਂ ਉਹ ਪੱਥਰ ਰੱਖਣ ਦਾ ਮਤਲਬ ਕੀ ਹੈ? ਇੱਥੇ ਦੇ ਦੁਕਾਨਦਾਰ ਕਹਿੰਦੇ, ਉਹਨਾਂ ਨਾਲ ਗੱਲ ਹੋਈ, ਉਹ ਕਹਿੰਦੇ ਕਿ ਬਹੁਤੇ ਲੋਕਾਂ ਦੀ ਗੱਡੀਆਂ ਦੇ ਵਿੱਚ ਸਕ੍ਰੈਚ ਲੱਗਦੇ ਕਿਉਂਕਿ ਪੱਥਰ ਨੂੰ ਲੋਕ ਕਈ ਵੇਲੇ ਹਿਲਾ ਜਾਂਦੇ ਆ। ਤਾਂ ਉਹ ਪੱਥਰ ਦਾ ਮਤਲਬ ਹੀ ਕੀ ਹੈ? ਜਦ ਤੁਸੀਂ ਇੱਧਰ ਕੰਮ ਸ਼ੁਰੂ ਨਹੀਂ ਕੀਤਾ, ਕੰਮ ਸ਼ੁਰੂ ਨਹੀਂ ਕੀਤਾ, ਕੰਮ ਵਿੱਚ ਵਿਚਾਲੇ ਰੋਕਿਆ, ਤਾਂ ਪੱਥਰ ਦਾ ਕਹਿੰਦੇ ਮਤਲਬ ਕੀ ਹੈ? ਕਹਿੰਦੇ ਸਾਨੂੰ ਕਿਉਂ ਬੁੱਧੂ ਬਣਾਉਂਦੇ ਹੋ, ਕਿਉਂ ਬੇਵਕੂਫ ਬਣਾਉਂਦੇ ਹੋ, ਕਿਉਂ ਸਾਡਾ ਜਲੂਸ ਕੱਢਦੇ ਹੋ? ਇੱਕ ਗੱਲ ਉਹ ਹੋਰ ਕਹਿੰਦੇ ਆ ਦੁਕਾਨਦਾਰ ਜਿਹੜੇ ਆ, ਉਹ ਕਹਿੰਦੇ ਗਾਹਕੀ ਇੰਨੀ ਘਟ ਗਈ, ਮੂਹਰੇ ਪੱਥਰ ਪਿਆ ਹੋਣ ਕਰਕੇ ਪਿੰਡਾਂ ਵਾਲੇ ਗਾਹਕ ਤਾਂ ਆਉਣਾ ਹੀ ਬੰਦ ਹੋ ਗਏ। ਉਹ ਕਹਿੰਦੇ ਇੱਕ ਤਾਂ ਐਨ ਆਰ ਆਈ ਜਿਹੜੇ ਆ ਉਹ ਵਾਪਸ ਚਲੇ ਗਿਆ, ਦੂਜੀ ਗੱਲ ਉਹ ਕਹਿੰਦੇ ਕਿ ਰੌਲਾ ਬੜੇ ਵੱਡੇ ਪੱਧਰ ਤੇ ਪੈ ਗਿਆ ਕਿ railway road ਬਣਨੀ ਸ਼ੁਰੂ ਹੋ ਗਈ, ਪਰ railway road ਦਾ ਕੰਮ ਠੱਪ ਹੋ ਗਿਆ, ਇਹ ਕਿਸੇ ਨੂੰ ਨਹੀਂ ਪਤਾ ਲੱਗਾ। ਤੇ ਕਹਿੰਦੇ ਗਾਹਕੀ ਬਹੁਤ ਖਰਾਬ ਹੁੰਦੀ ਹੈ। ਪਹਿਲਾਂ ਸਬਜ਼ ਬਾਗ ਦਿਖਾਇਆ ਗਿਆ, ਸਬਜ਼ ਬਾਗ ਵਾਲੀ ਗੱਲ ਜਿਹੜੀ ਕੀਤੀ ਗਈ ਹੈ, ਸੁਧਾਰ ਪਰ ਕੋਈ ਨਹੀਂ ਹੈ। ਔਰ ਹੁਣ ਲੋਕਾਂ ਦੀ ਚਿੰਤਾ ਇਹ ਹੈ ਕਿ ਇਧਰਲੇ ਪਾਸੇ ਵੀ ਪੱਟ ਦਿੱਤਾ ਜਾਣਾ, ਤਾਂ ਸਮਾਂ ਕਿੰਨਾ ਲੱਗੂਗਾ, ਸਮਾਂ ਕਿੰਨਾ ਲੱਗੂਗਾ ਇਸ ਪੂਰੇ railway road ਨੂੰ ਤਿਆਰ ਹੋਣ ਲਈ? ਇਹ ਲੋਕਾਂ ਦੀ ਚਿੰਤਾ ਜਿਹੜੀ ਆ ਰੋਜ਼ ਵਧੀ ਜਾਂਦੀ ਹੈ। ਮਾੜੇ ਪਿੱਛੇ ਦਿਖਾਈ ਦਿਖਾਈ ਕਿੱਡਾ ਕਿੱਦਾਂ ਗਰਦਾ ਉੱਡਦਾ ਪਿਆ, ਦਿਖਾਈ ਕਿੱਦਾਂ ਬੁਰੇ ਹਾਲ ਨੇ। ਦੁਕਾਨਦਾਰ ਜਿਹੜੇ ਆ ਉਹਨਾਂ ਦੇ ਕਹਿਣ ਦੇ ਮੁਤਾਬਕ ਦੁਕਾਨਦਾਰ ਮਾਸਕ ਲਾ ਕੇ ਹੀ ਬਾਹਰ ਆਉਂਦੇ ਆ ਦੁਕਾਨ ਤੋਂ, ਔਰ ਇਹੋ ਜਿਹੀ ਜਗ੍ਹਾ 'ਚ ਗਾਹਕ ਜਿਹੜਾ ਉਹ ਆਉਣ ਤੋਂ ਟੱਕਰ ਕਤਰਾਉਂਦਾ। ਤਾਂ ਮੁਸ਼ਕਿਲ ਹਾਲਾਤ ਨੇ ਦੁਕਾਨਦਾਰਾਂ ਲਈ। ਪੰਦਰਾਂ ਦਿਨਾਂ ਤੋਂ ਇਸੇ ਤਰੀਕੇ ਕੰਮ ਜਿਹੜਾ ਠੱਪ ਹੋਇਆ ਪਿਆ।
ਲੋਕ ਇਹ ਵੀ ਕਹਿੰਦੇ ਆ ਕਿ ਇੱਥੇ ਕਿਹੜਾ ਕੋਈ ਫਲਾਈਓਵਰ ਬਣਨਾ, ਜਿਹੜਾ ਤੁਸੀਂ ਆਲੇ ਦੁਆਲੇ ਬੈਰੀਗੇ ਮੋਹਰੇ ਬੈਰੀਗੇਟਿੰਗ ਕਰ ਦਿੱਤੀ ਇੱਕ ਤਰ੍ਹਾਂ ਦੀ ਪੱਥਰ ਲਾ ਕੇ। ਆਹ ਦੇਖੋ, ਆ ਵੀਰ ਕਹਿੰਦਾ ਕਹਿੰਦਾ ਅਸੀਂ ਬਹੁਤ ਦੁਖੀ ਆ। ਕੋਈ ਵਿਰਲਾ ਫਿਰ ਬੰਦਾ ਹੀ ਪਰਿਵਾਰ ਨਾਲ ਆਉਂਦਾ, ਨਹੀਂ ਤਾਂ ਮੂੰਹ ਢੱਕ ਕੇ ਹੀ ਸਾਰੇ ਆਉਂਦੇ ਆ, ਵੀ ਉਹਨਾਂ ਦੇ ਮਨ 'ਚ ਇਹੀ ਹੁੰਦਾ ਕਿ ਫਟਾਫਟ ਬਸ ਚੱਲ ਜਾਈਏ। ਪਾਰਕਿੰਗ ਤੋਂ ਲੈ ਕੇ ਇੱਥੇ ਤੱਕ ਤੁਰ ਕੇ ਆਉਣਾ ਬਹੁਤ ਔਖਾ ਹੋ ਜਾਂਦਾ, ਮੂੰਹ ਬੰਨ ਕੇ ਹੀ ਆਉਣਾ ਪੈਂਦਾ। ਔਰ ਜਿਹੜੀ ਮੌਜੂਦਾ ਸਿਸਟਮ ਜਿਸ ਹਿਸਾਬ ਨਾਲ ਚੱਲ ਰਿਹਾ, ਉਹਦੇ ਨਾਲ ਤਾਂ ਅੱਗਾ ਦੌੜ ਪਿੱਛਾ ਚੌੜ ਵਾਲੀ ਗੱਲ ਹੋਈ ਹੈ। ਔਰ ਆਮ ਜਿਹੜੇ ਇੱਧਰਲੇ ਦੁਕਾਨਦਾਰ ਉਹ ਤਾਂ ਉਮਰਾਂ ਹੀ ਕੱਟ ਰਹੇ ਆ, ਬਸ ਸਮਾਂ ਹੀ ਭੋਗ ਰਹੇ ਕਿਸੇ ਤਰੀਕੇ ਵੀ ਸਮਾਂ ਪਾਸ ਹੋ ਜਾਵੇ। ਔਰ ਮੈਂ ਜਿਵੇਂ ਪਹਿਲਾਂ ਕਿਹਾ ਕਿ ਅੱਖਾਂ 'ਚ ਸੁਰਮਾ ਚੋਰੀ ਕਰ ਲੈਂਦੇ ਨੇ ਸਾਡੇ ਲੀਡਰ, ਤੇ ਇੱਥੇ ਜਿਹੜੇ ਲੋਕ ਰਹਿੰਦੇ ਉਹ ਮਨ ਕਰੜਾ ਕਰਕੇ ਬੈਠੇ ਆ, ਬਸ ਇਹੀ ਦੇਖੀ ਜਾਂਦੇ ਕਿ ਸਾਡਾ ਚੰਮ ਲਾਹਿਆ ਜਾਂਦਾ, ਜਿਹੜਾ ਆਉਂਦਾ ਚੰਮ ਲਾਹ ਕੇ ਚਲੇ ਜਾਂਦਾ। ਔਰ ਕਹਿੰਦੇ ਆ ਨਾ ਕਿ ਸ਼ਰੀਕ ਦੀ ਜਿਹੜੀ ਭਾਜੀ ਹੁੰਦੀ ਹੈ, ਸ਼ਰੀਕ ਦੀ ਜਿਹੜੀ ਭਾਜੀ ਹੁੰਦੀ ਆ, ਉਹ ਢਿੱਡ ਦੁਖਦੇ ਤੇ ਵੀ ਖਾਣੀ ਪੈਂਦੀ ਹੈ। ਤਾਂ ਜਿਹੜੇ ਲੀਡਰ ਆ ਸ਼ਰੀਕ ਬਣੇ ਫਿਰਦੇ ਆ, ਤੇ ਢਿੱਡ ਭਾਵੇਂ ਦੁਖੀ ਜਾਂਦਾ ਤਾਂ ਵੀ ਉਹਨਾਂ ਨੂੰ ਜਿਹੜੀ ਭਾਜੀ ਖਾਣੀ ਪੈ ਰਹੀ ਆ। ਹੁਣ ਇੱਕ ਗੱਲ ਮੈਨੂੰ ਹੋਰ ਪਤਾ ਲੱਗੀ ਹੈ, ਮੈਂ ਕਮੈਂਟਸ ਵੀ ਲੈਣੇ ਨਾਲ ਦੀ ਨਾਲ, ਵੀਡੀਓ ਨੂੰ ਜਲਦੀ ਰੈਪ ਅਪ ਕਰ ਦੇਣਾ। ਮੈਨੂੰ ਕੁਝ ਕੁ ਦੁਕਾਨਦਾਰ ਨੇ ਦੱਸਿਆ, ਇੱਥੇ ਮੇਰਾ ਇੱਕ ਦੋਸਤ ਰਹਿੰਦਾ, ਉਹਨੇ ਵੀ ਦੱਸਿਆ, ਕਹਿੰਦੇ ਕਿ ਤੁਹਾਡੀ ਵੀਡੀਓ ਦੇਖ ਕੇ ਹੁਣ ਕੁਝ ਹੋਰ ਲੋਕ ਵੀ ਕਹਿਣ ਲੱਗ ਪਏ ਜੇ ਸਰਕਾਰ ਤੋਂ ਸੜਕ ਨਹੀਂ ਬਣਦੀ ਅਸੀਂ ਬਣਾ ਦਿੰਦੇ ਆ। ਤਾਂ ਮੈਂ ਉਹਨਾਂ ਨੂੰ, ਛੋਟੇ ਵੀਰਾਂ ਨੂੰ, ਵੱਡੇ ਵੀਰਾਂ ਨੂੰ ਇਸ ਬੇਨਤੀ ਕਰਨੀ ਚਾਹੁੰਦਾ ਕਿ ਭਾਈ ਐਵੇਂ ਕਿਸੇ ਮਗਰ ਲੱਗ ਕੇ ਆਪਣਾ ਝੁੱਗਾ ਚੌੜ ਨਾ ਕਰਾ ਲਿਓ, ਕਿਉਂਕਿ ਪ੍ਰਸ਼ਾਸਨ ਨਾਲ, ਸਰਕਾਰ ਨਾਲ ਉਹੀ ਬੰਦਾ ਮੱਥਾ ਲਾ ਸਕਦਾ ਜਿਹਦੇ ਕੋਲ ਤਰਕ ਹੋਵੇ। ਮੈਨੂੰ ਇਹ ਵੀ ਪਤਾ ਲੱਗਾ ਕਿ ਕੁਝ ਲੋਕ ਸਕ੍ਰਿਪਟਾਂ ਲਿਖ ਲਿਖ ਕੇ ਦਿੰਦੇ ਆ ਕਿ ਭਾਈ ਤੁਸੀਂ ਆਹ ਬੋਲਣਾ, ਐਦਾਂ ਬੋਲ ਕੇ ਸਾਨੂੰ ਉੱਪਰ ਕਰੋ, ਦੂਜੇ ਨੂੰ ਥੱਲੇ ਕਰ ਦਿਓ। ਤਾਂ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਬਿਲਕੁਲ ਜੋ ਸੱਚ ਆ, ਜੋ ਤੱਥਾਂ ਦੇ ਆਧਾਰ ਤੇ ਉਹੀ ਗੱਲ ਕਰਿਓ, ਕਿਤੇ ਐਵੇਂ ਨਜਾਇਜ਼ ਨਾ ਫਸ ਜਾਇਓ, ਕਿਉਂਕਿ ਸਰਕਾਰ ਨਾਲ, ਪ੍ਰਸ਼ਾਸਨ ਨਾਲ, ਸ਼ਾਤਰ ਬੰਦਿਆਂ ਨਾਲ ਮੱਥਾ ਲਾਉਣਾ ਬਹੁਤ ਔਖਾ। ਜੇ ਮੈਂ ਕਹਿਣਾ ਕਿ ਸਰਕਾਰ ਜਵਾਬ ਦੇਵੇ, ਅਸੀਂ ਸੜਕ ਬਣਾ ਦਿੰਨੇ ਆ, ਕਿਉਂਕਿ ਦੋ ਹਜ਼ਾਰ ਉੱਨੀ ਤੋਂ ਸੰਘਰਸ਼ ਕਰਦੇ ਪਏ ਆ ਇਸ ਰੋਡ ਲਈ। ਦੋ ਹਜ਼ਾਰ ਉੱਨੀ 'ਚ ਮੈਂ ਪਹਿਲੀ ਵੀਡੀਓ ਪਾਈ ਸੀਗੀ, ਉਦੋਂ ਗੱਡੀ 'ਚੋਂ ਹੀ ਪਾਈ ਸੀਗੀ, ਰੇਲਵੇ ਫਾਟਕ ਤੋਂ ਲੈ ਕੇ ਨਹਿਰੂ ਗੇਟ ਤੱਕ। ਉਹਦੇ ਵਿੱਚ ਜ਼ਿਕਰ ਕੀਤੇ ਸੀਗੇ ਕਿ ਰੋਟੀ ਖਾ ਕੇ ਆ ਜਾਓ ਤਾਂ ਇੱਥੇ ਆ ਕੇ ਰੋਟੀ ਪਚ ਜਾਂਦੀ ਹੈ, ਜਾਂ ਇਹ ਵੀ ਗੱਲ ਕੀਤੀ ਸੀ ਕਿ ਦਹੀਂ ਖਾ ਕੇ ਆ ਜਾਓ, ਲੱਸੀ ਬਣ ਜਾਂਦਾ ਢਿੱਡ 'ਚ ਹੀ। ਇਹ ਦੋ ਹਜ਼ਾਰ ਉੱਨੀ ਦੀ ਗੱਲ ਹੈ। ਉਸ ਤੋਂ ਬਾਅਦ ਇੱਕੀ 'ਚ ਸੜਕ ਬਣਦੀ ਹੈ, ਫਿਰ ਟੁੱਟ ਜਾਂਦੀ ਹੈ। ਉਹ ਪਿਛਲੀਆਂ ਸਰਕਾਰਾਂ ਨੇ ਕੀ ਉਹਨਾਂ ਦੀ ਮਾੜੀ ਨੀਤੀ ਸੀਗੀ, ਕੀ ਮਾੜੀ ਸੋਚ ਸੀ, ਇਹਦਾ ਜਵਾਬ ਤਾਂ ਉਹੀ ਦੇ ਸਕਦੇ ਆ। ਨਾ ਪਿਛਲੇ ਨੇ ਚੰਗਾ ਸੋਚਿਆ, ਨਾ ਹੁਣ ਵਾਲੇ ਸੋਚ ਰਹੇ ਆ। ਫਿਰ ਦੁਬਾਰਾ ਚਰਚਾ ਇੱਥੋਂ ਤੱਕ ਚਲੇ ਜਾਂਦੀ ਹੈ pb ਬੱਤੀ ਦੇ ਆਵਾਜ਼ ਚੱਕਣ ਤੋਂ ਬਾਅਦ ਕਿ ਸੜਕ ਬਣਨ ਤੋਂ ਟੁੱਟ ਜਾਂਦੀ ਹੈ, ਫਿਰ ਵਿਧਾਨ ਸਭਾ ਤੱਕ ਇਹਦੀ ਗੂੰਜ ਪੈਂਦੀ ਹੈ, ਦੋ ਹਜ਼ਾਰ ਬਾਈ ਦੀ ਇਲੈਕਸ਼ਨ 'ਚ ਇਹਦੀ ਗੂੰਜ ਪੈਂਦੀ ਹੈ, ਵਿਧਾਨ ਸਭਾ ਤੱਕ ਗੱਲ ਜਾਂਦੀ ਹੈ, ਐਮਪੀ ਇਲੈਕਸ਼ਨ 'ਚ ਇਹਦੀ ਗੂੰਜ ਪੈਂਦੀ ਹੈ, ਲੇਕਿਨ ਕੋਈ ਵੀ ਸੁਣਵਾਈ ਨਹੀਂ ਕਰਦਾ। ਪਰ ਮੈਂ ਹੁਣ ਗੱਲ ਨੂੰ ਰੈਪ ਅਪ ਕਰਦਾ ਤੇ ਦੱਸਦਾ ਕਿ ਜੇਕਰ ਅਸੀਂ ਕਹਿੰਦੇ ਆ ਕਿ ਸਰਕਾਰ ਜਵਾਬ ਦੇਵੇ, ਅਸੀਂ ਸੜਕ ਬਣਾ ਦਿੰਨੇ ਆ, ਤਾਂ ਡੈਫੀਨੇਟਲੀ ਹੰਡਰਡ ਪਰਸੈਂਟ ਬਣਾ ਦਿਆਂਗੇ। ਕਿਵੇਂ? ਕਿਉਂਕਿ ਬਹੁਤ ਸਾਰੇ ਸਾਡੇ ਯਾਰ ਵੀ ਐਲਨ ਮਸਕ ਵਰਗੇ ਹੈਗੇ ਆ, ਜਿਨ੍ਹਾਂ ਦੇ ਟੈਸਲਾ ਵਰਗੇ ਕੰਮ ਬਾਹਰ ਚੱਲਦੇ ਆ। ਉਹਨਾਂ ਦੀ ਇੱਕੋ ਇੱਕ ਸ਼ਰਤ ਆ, ਉਹ ਕਹਿੰਦੇ ਕਿ ਇੱਥੇ ਅਸੀਂ ਕਿਸੇ ਲੀਡਰ ਦਾ ਫਿਰ ਉਹਨੂੰ ਇਨੌਗਰੇਸ਼ਨ ਨਹੀਂ ਕਰਨ ਆਵਾਂਗੇ, ਉਹਦਾ ਨੀਂਹ ਪੱਥਰ ਨਹੀਂ ਲੱਗੂਗਾ, ਨੀਂਹ ਪੱਥਰ ਲੱਗੂਗਾ ਸਾਡੇ ਬਾਬਿਆਂ ਪੜਦਾਦਿਆਂ ਦੇ ਨਾਂ ਦਾ, ਜਿਨ੍ਹਾਂ ਦੀ ਜ਼ਮੀਨ ਵੇਚ ਕੇ ਇੰਡੀਆ 'ਚ ਅਸੀਂ ਇਹ ਸੜਕ ਨੂੰ ਬਣਾਵਾਂਗੇ। ਇਹ ਸਾਡੇ ਯਾਰ ਕਹਿੰਦੇ। ਤੇ ਨਾਲ ਦੀ ਨਾਲ ਮੈਂ ਵੀ ਇਕੱਲੀਆਂ ਗੱਲਾਂ ਨਹੀਂ ਕਰਦਾ, ਪਹਿਲਾਂ ਵੀ ਕਿਹਾ ਕਿ ਲੱਖ ਦੋ ਲੱਖ ਦਾ ਮੈਂ ਆਪਣੇ ਵੱਲੋਂ ਯੋਗਦਾਨ ਪਾਊਂਗਾ। ਸਰਕਾਰ ਪ੍ਰਸ਼ਾਸਨ ਇੱਕ ਵਾਰੀ ਕਹਿ ਦੇਵੇ ਕਿ ਅਸੀਂ ਇਹ ਕੰਮ ਨਹੀਂ ਕਰ ਸਕਦੇ, ਸਾਡੇ ਹੱਥ ਖੜੇ ਆ, ਤੁਸੀਂ ਕਰ ਲਓ, ਇਹ ਅਸੀਂ ਬਣਾ ਵੀ ਦਿਆਂਗੇ। ਕਿੱਦਾਂ? ਕਿਉਂਕਿ ਅਸੀਂ ਇਮਾਨਦਾਰੀ ਨਾਲ ਕੰਮ ਕਰਨਾ, ਅਸੀਂ ਇਹਦੇ 'ਚ ਕੋਈ ਪੈਸਾ ਕਮਾਉਣ ਦਾ ਨਹੀਂ ਸੋਚਣਾ। ਮੈਂ ਇੱਕ ਹੋਰ ਬੇਨਤੀ ਤੁਹਾਨੂੰ ਸਾਰਿਆਂ ਨੂੰ ਕਰ ਦਿੰਦਾ ਕਿ ਹੋ ਸਕਦਾ ਹੁਣ ਜਿਵੇਂ ਮੈਨੂੰ ਪਤਾ ਲੱਗਾ ਸਕ੍ਰਿਪਟਾਂ ਬਣਾਉਣ ਦੀ ਗੱਲ ਜੀ ਹੋ ਰਹੀ ਹੈ ਕਿ ਤੂੰ ਆਹ ਕਹਿ ਦੀ, ਤੂੰ ਉਹ ਕਹਿ ਦੀ, ਇਦਾਂ ਕਰਕੇ ਆਪਾਂ ਵੀ ਵੀਡੀਓ ਵੀਡੀਓ ਬਣਾ ਕੇ ਚਲਾ ਲਈਏ, ਤਾਂ ਹੋ ਸਕਦਾ ਇੱਥੇ ਕੋਈ ਕਮੇਟੀ ਕਮੂਟੀ ਬਣ ਜਾਵੇ, ਤਾਂ ਬਚਿਓ ਕਿਤੇ ਤੁਹਾਨੂੰ ਚੂਨਾ ਨਾ ਲਾ ਦੇਣ, ਬਚਿਓ ਕਿਤੇ ਮੋਹਾਲੀ ਵਾਲਾ ਕੰਮ ਤੁਹਾਡੇ ਨਾਲ ਨਾ ਕਰ ਦੇਣ, ਪਰਲ ਕੰਪਨੀ ਵਾਲਾ ਕੰਮ ਤੁਹਾਡੇ ਨਾਲ ਨਾ ਕਰ ਦੇਣ ਕਿ ਸੰਘਰਸ਼ ਕਮੇਟੀ ਬਣਾਉਣੀ ਹੈ ਤੇ ਪੈਸੇ ਆਪਣੇ ਅੰਡਰ ਕਰਕੇ ਆਪ ਗੱਡੀਆਂ ਲੈ ਲੈਣ, ਤੇ ਤੁਸੀਂ ਫੇਰ ਦੇਖੋ ਸੜਕ ਤਾਂ ਉਹੀ ਹੈ, ਪਰ ਅਗਲੇ ਕਹਿਣ ਸਾਨੂੰ ਝਟਕਾ ਨਹੀਂ ਲੱਗਦਾ ਕਿਉਂਕਿ ਸਾਡੇ ਕੋਲ ਵੱਡੇ ਟਾਇਰ ਵਾਲੀ ਗੱਡੀ ਹੈਗੀ ਆ। ਤਾਂ ਆਪਣਾ ਬਚਾਅ ਵੀ ਕਰਿਓ। ਬਾਕੀ ਪ੍ਰਸ਼ਾਸਨ ਨਾਲ ਸਾਡਾ ਦੋ ਹਜ਼ਾਰ ਉੱਨੀ ਤੋਂ ਹੀ ਮੱਥਾ ਚੱਲਦਾ ਆ ਰਿਹਾ, ਲੱਗਿਆ ਆ ਰਿਹਾ, ਤੇ ਕੋਈ ਡਰ ਨਾ ਪਹਿਲਾਂ ਸੀ, ਨਾ ਹੋਣਾ, ਨਾ ਕਦੀ ਹੋਵੇਗਾ, ਕਿਉਂਕਿ ਮੈਂ ਹਮੇਸ਼ਾ ਹੀ ਕਹਿੰਦਾ ਹੁੰਦਾ ਕਿ ਆਪਾਂ ਤਾਂ ਬਾਗੀਆਂ ਦੇ ਪਿੰਡ ਤੋਂ ਆ। ਆਹ ਫਿਰ ਤੋਂ ਤੁਸੀਂ ਹਾਲਾਤ ਦੇਖ ਲਓ, ਐਦਾਂ ਦੇ ਹੀ railway road ਤੇ ਕੋਨੇ-ਕੋਨੇ 'ਚ ਹਾਲਾਤ ਬਣੇ ਹੋਏ ਆ, ਗਰਦਾ ਪੂਰੀ ਬੁਰੀ ਤਰ੍ਹਾਂ ਉੱਠਦਾ ਔਰ ਲੋਕ ਜਿਹੜੇ ਆ ਮਜਬੂਰ ਨੇ, ਸ਼ਰੀਕ, ਇਹ ਜਿਹੜੇ ਲੀਡਰ ਸ਼ਰੀਕ ਬਣੇ ਨੇ, ਇਹਨਾਂ ਦੀ ਦਿੱਤੀ ਭਾਜੀ ਖਾਣ ਨੂੰ ਢਿੱਡ ਦੁਖਤੇ ਤੇ ਵੀ ਖਾ ਰਹੇ ਆ, ਪਰ ਲੀਡਰ ਜਿਹੜੇ ਸ਼ਬਜ਼ਬਾਜ਼ ਸ਼ਬਜ਼ ਬਾਗ ਦਿਖਾ ਕੇ ਲੋਕਾਂ ਨੂੰ ਭਰਮਾ ਕੇ ਲੋਕਾਂ ਦਾ ਨੁਕਸਾਨ ਕਰਦੇ ਆ। ਗਾਹਕੀ ਜਿਹੜੀ ਆ ਬਹੁਤ ਘਟੀ ਹੋਈ ਹੈ, ਨੁਕਸਾਨ ਬਹੁਤ ਲੋਕਾਂ ਦਾ ਹੋ ਰਿਹਾ। ਔਰ ਨਾ ਇੱਕ ਮੈਂ ਗੱਲ ਸੁਣੀ ਸੀ, ਮੈਂ ਸੁਣਾ ਦਿੰਦਾ ਹੈ ਵੀਰੇ, ਮੈਂ ਸੁਣਾ ਦਿੰਦਾ। ਗੱਲ ਇਹ ਹੈ, ਕਹਿੰਦੇ ਕਿ ਇੱਕ ਨਾ ਬੰਦਾ ਸੱਪ ਲੈਣ ਜਾਂਦਾ, ਸੱਪ, ਮੈਂ ਲੀਡਰਾਂ ਦੀ ਗੱਲ ਕਰਨ ਲੱਗਾ, ਧਿਆਨ ਨਾਲ ਸੁਣ ਲਿਓ। ਉਹ ਸੱਪ ਲੈਣ ਜਾਂਦਾ, ਇੱਕ ਸੱਪ ਐਡਾ ਹੁੰਦਾ, ਨਵੇਂ ਸ਼ਹਿਰ ਦੇ ਲੀਡਰਾਂ ਬਾਰੇ ਕਹਿਣ ਲੱਗਾ, ਇੱਕ ਸੱਪ ਐਡਾ ਹੁੰਦਾ। ਉਹ ਕਹਿੰਦੇ ਜੀ ਕਿੰਨੇ ਦਾ? ਕਹਿੰਦਾ ਪੰਜਾਹ ਦਾ। ਇੱਕ ਸੱਪ ਐਡਾ ਹੁੰਦਾ, ਕਹਿੰਦਾ ਕਿੰਨੇ ਦਾ? ਕਹਿੰਦਾ ਇਹ ਵੀ ਪੰਜਾਹ ਦਾ। ਇੱਕ ਸੱਪ ਐਡਾ ਹੁੰਦਾ, ਕਹਿੰਦਾ ਇਹ ਕਿੰਨੇ ਦਾ? ਕਹਿੰਦਾ ਇਹ ਵੀ ਪੰਜਾਹ ਦਾ। ਇੱਕ ਐਡਾ ਹੁੰਦਾ, ਕਹਿੰਦਾ ਇਹ ਕਿੰਨੇ ਦਾ? ਇਹ ਵੀ ਪੰਜਾਹ ਦਾ। ਕਹਿੰਦਾ ਚੱਕਰ ਕੀ ਹੈ, ਸਾਰੇ ਪੰਜਾਹ ਰੁਪਏ ਦੇ ਕਿੱਦਾਂ, ਵੱਡੇ ਛੋਟੇ ਨਵੇਂ ਪੁਰਾਣੇ ਤੇਜ਼ ਸਲੋ ਸਾਰੇ ਪੰਜਾਹ ਦੇ ਕਿਉਂ ਆ? ਜਿਹੜਾ ਦੁਕਾਨਦਾਰ ਸੀ ਉਹਨੇ ਗੱਲ ਬਹੁਤ ਵਧੀਆ ਕਹੀ, ਕਹਿੰਦਾ ਇਹ ਸੱਪ ਆ, ਇਹਨਾਂ ਦਾ ਕੰਮ ਡੰਗ ਮਾਰਨ ਦਾ ਹੀ ਆ, ਚਾਹੇ ਵੱਡਾ ਲੈ ਲਾ, ਚਾਹੇ ਛੋਟਾ ਲੈ ਲਾ, ਚਾਹੇ ਵੱਡਾ ਲੈ ਲਾ, ਚਾਹੇ ਪੁਰਾਣਾ ਲੈ ਲਾ, ਚਾਹੇ ਨਵਾਂ ਲੈ ਲਾ, ਇਹਨੀ ਡੰਗ ਮਾਰਨਾ, ਸਾਰਿਆਂ ਦਾ ਰੇਟ ਪੰਜਾਹ ਰੁਪਏ ਆ, ਮਸੀਂ ਕਾਬੂ ਕਰਕੇ ਰੱਖੇ ਆ। ਸੋ ਲੀਡਰ ਚਾਹੇ ਨਵੇਂ ਆ, ਚਾਹੇ ਪੁਰਾਣੇ ਆ, ਚਾਹੇ ਪਹਿਲੇ ਸੀ, ਚਾਹੇ ਹੁਣ ਵਾਲੇ ਆ, ਪਬਲਿਕ ਦੀ ਕੋਈ ਜ਼ਿੰਮੇਵਾਰੀ ਨਹੀਂ ਚੱਕਦਾ, ਆਪਣੇ ਕੀਤੇ ਵਾਅਦਿਆਂ ਦੀ ਕੋਈ ਜ਼ਿੰਮੇਵਾਰੀ ਨਹੀਂ ਚੱਕਦਾ, ਪਬਲਿਕ ਦੇ ਵੈਲਫੇਅਰ ਲਈ ਕੋਈ ਕੰਮ ਨਹੀਂ ਕਰਦਾ। ਸਿਰਫ ਇਹ ਸਿਆਸੀ ਪਿਆਸੇ ਨੇ ਕਿ ਕਿਸੇ ਤਰੀਕੇ ਜਿਹੜਾ ਸਮੁੰਦਰ ਆ, ਜਿਹੜੀ ਰੇਤ ਖਾਣ ਨੂੰ ਮਿਲ ਜਵੇ, ਬਜਰੀ ਖਾਣ ਨੂੰ ਮਿਲ ਜਵੇ ਤੇ ਸਮੁੰਦਰ ਦਰਿਆ ਦਾ ਪਾਣੀ ਪੀਣ ਨੂੰ ਮਿਲ ਜਵੇ, ਜਿਹਦੇ ਨਾਲ ਫਿਰ ਵੱਡੇ ਵੱਡੇ ਮਹਿਲ ਖੜੇ ਕਰ ਲੈਣ, ਵੱਡੇ ਵੱਡੇ ਆਪਣੇ ਸਿਸਟਮ ਤਿਆਰ ਕਰ ਲੈਣ, ਜਿਹਦੇ ਨਾਲ ਫਿਰ ਇਹਨਾਂ ਦੀਆਂ ਪੁਸ਼ਤਾਂ ਬਹਿ ਕੇ ਖਾਣ ਤੇ ਤੁਸੀਂ ਆ ਟੋਇਆਂ 'ਚ ਫਸੇ ਰਹੋ। ਉਮੀਦ ਕਰਦਾ ਜਿੰਨਾ ਕੁ ਬੋਲਿਆ ਬਿਲਕੁਲ ਸੱਚ ਬੋਲਿਆ ਔਰ ਇੱਕ ਥਾਪੜ ਕੇ ਬੋਲਿਆ, ਕਿਉਂਕਿ ਮੈਨੂੰ ਬਾਰ-ਬਾਰ ਇਸ ਰੋਡ ਤੋਂ ਭਰਾਵਾਂ ਦੀ ਕਾਲ ਆ ਰਹੀ ਸੀ, ਕਹਿੰਦੇ ਕਿ ਯਾਰ ਤੁਹਾਨੂੰ ਆਉਣਾ ਪੈਣਾ। ਮੈਂ ਥੋੜਾ ਜਿਹਾ ਆਪਣੇ ਗਾਣੇ 'ਚ ਬਿਜ਼ੀ ਹੋ ਗਿਆ ਸੀ। ਸੋ ਬੇਨਤੀ ਇਹੀ ਹੈ ਕਿ ਮੈਂ ਸੱਚ ਬੋਲਤਾ, ਹੁਣ ਤੁਹਾਡੀ ਵਾਰੀ ਹੈ, ਤੁਸੀਂ ਇਹ ਵੀਡੀਓ ਨੂੰ ਸ਼ੇਅਰ ਕਰ ਦੇਣਾ ਤੇ ਤੁਹਾਡੇ ਜਿਹੜੇ ਵਿਚਾਰ ਆ ਤੁਸੀਂ ਉਹ ਵੀ ਸਾਂਝੇ ਕਰ ਦੇਣੇ। ਬਹੁਤ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ।